ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ, ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜ਼ਮੀਨ ਖੋਹਣ ਤੇ ਗਰੀਬਾਂ ਦੀ ਜ਼ਮੀਨ ਖੋਹਣ ਵਾਸਤੇ ਆਏ ਸੀ, ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ੍ਹ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ। ਸੋ ਮੈਂ ਵਧਾਈ ਦੇਣਾ ਚਾਹੁੰਦਾ ਸਮੁੱਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ Shiromani Akali Dal ਦੇ ਵਰਕਰਾਂ ਨੂੰ, ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ, ਜਿਹਦੇ ਕਰਕੇ ਉਹ ਮਜਬੂਰਨ ਹੁਣ ਉਹਨਾਂ ਨੂੰ ਵਾਪਸ ਜਾਣਾ ਪਿਆ। ਸੋ ਇਸ ਕਰਕੇ ਉਸੇ ਸਬੰਧ ਵਿੱਚ Shiromani Akali Dal ਮੋਗੇ ਵਿੱਚ ਇੱਕ ਫਤਿਹ ਰੈਲੀ, ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਸੀਂ ਕਰਾਂਗੇ ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ 1.5 ਸਾਲ 'ਚ, ਕਿਉਂਕਿ ਜਿੰਨੀ ਦੇਰ ਆ ਰਹਿਣਗੇ, ਜਿੰਨੇ ਦਿਨ ਇੱਥੇ ਰਾਜ ਕਰਨਗੇ, ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ। ਅਕਾਲੀ ਦਲ ਹੀ ਹੈ Shiromani Akali Dal, ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ, ਆਪਣੀ ਫੌਜ ਹੈ। ਅਕਾਲੀ ਦਲ ਹੀ ਬਚਾ ਸਕਦੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਇਕੱਲਾ ਇੱਥੇ ਲੁੱਟਣ ਆਉਂਦੇ ਆ। ਬਾਕੀ ਮੈਂ ਅੱਜ ਜਿਹੜਾ ਹਲਕਾ ਧਰਮਕੋਟ ਦੀ ਇੱਕ ਅਸੀਂ ਕਮੇਟੀ ਬਣਾਈ ਹੈ, ਉਹ ਲਿਸਟ ਮੈਂ ਅੱਜ ਰਿਲੀਜ਼ ਕਰ ਰਿਹਾ। ਇਹਦੀ ਕਾਪੀ ਤੁਹਾਨੂੰ, ਤੁਸੀਂ ਇਹਦੀ ਫੋਟੋ ਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ।
ਤੇ ਧਰਮਕੋਟ ਦਾ ਹਲਕਾ ਇੰਚਾਰਜ ਵੀ ਲਗਾਇਆ ਗਿਆ।
ਉਹ ਅਸੀਂ ਬਹਿ ਕੇ, ਅਸੀਂ ਤਾਂ ਕਮੇਟੀ, ਉਹ ਜਿਹੜੀ ਧਰਮਕੋਟ ਕਮੇਟੀ ਬਣਾਊਗੀ, ਜਿਹੜੀ ਚਲਾਊਗੀ, ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਬਣਾਵਾਂਗੇ।
ਬਾਦਲ ਸਾਹਿਬ, ਸੁਨੀਲ ਜਾਖੜ ਹੋਰਾਂ ਨੂੰ ਡਿਟੇਨ ਕੀਤਾ ਗਿਆ ਕੱਲ, ਭਾਜਪਾ ਵੱਲੋਂ ਕੀਤਾ ਪਿਆ ਸੀ, ਆਪਣੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ, ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਸਰ।
ਆਪਣੇ ਸੁਖਚਰਨ ਸਿੰਘ ਠੱਟੀ ਭਾਈ, ਉਹਨੂੰ ਅਸੀਂ ਕੌਮੀ ਮੀਤ ਪ੍ਰਧਾਨ ਅਸੀਂ ਅਨਾਉਂਸ ਕਰ ਰਹੇ ਹਾਂ।
ਸੁਖਚਰਨ ਸਿੰਘ।
ਇੱਕ ਹੈਗਾ ਨਿਹਾਲ ਸਿੰਘ ਵਾਲੇ ਤੋਂ ਰਣਿੰਦਰ ਸਿੰਘ ਪੱਪੂ ਰਾਮ ਰਾਮੂ ਵਾਲਾ, ਇਹਨਾਂ ਦੋਨਾਂ ਨੂੰ ਅਸੀਂ
ਰਣਿੰਦਰ ਸਿੰਘ ਪੱਪੂ ਰਾਮੂ ਵਾਲੀ।
ਬੀਜੇਪੀ ਆਗੂ ਨੂੰ ਡਿਟੇਨ ਕੀਤਾ ਗਿਆ, ਸੁਨੀਲ ਜਾਖੜ ਸਾਹਿਬ ਹੋਰਾਂ ਨੂੰ ਕੀਤਾ ਗਿਆ।
ਦੇਖੋ, ਡੈਮੋਕ੍ਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਉਠਾਉਣ ਦਾ। ਆ ਤਾਈਓ ਮੈਂ ਕਿਹਾ ਨਾ, ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ, ਆ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ, ਕੁਚਲਣਾ ਚਾਹੁੰਦੇ ਆ। ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਆ, ਜਿੰਨਾ ਧੱਕਾ ਕਰੋਗੇ ਉਨੀ ਜ਼ਬਰਦਸਤ ਉਹਨਾਂ ਦੇ ਮਗਰ ਲੱਗ।